ਕਿਸਾਨੀ ਉ- ਉਸੇ ਤਰ੍ਹਾਂ ਹੀ ਆ ਜਿਵੇਂ ਪਹਿਲਾਂ ਅੱਜ ਤੋਂ ਪਲੇਟਫਾਰਮ ਤੇ ਸੀ, ਉਸੇ ਤਰ੍ਹਾਂ ਹੀ ਸਾਰੇ ਇੱਕ ਮੁੱਠ ਹੋ ਕੇ ਔਰ ਸਰਕਾਰਾਂ ਨੂੰ ਇਸ ਗੱਲ ਦੀ ਬਾਬਤ ਦੱਸਣ ਦੀ ਬਾਬਤ ਅੱਜ ਅਠਾਈ ਤਰੀਕ ਨੂੰ ਜਿਹੜਾ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਗਿਆਰਾਂ ਤੋਂ ਤਿੰਨ ਵਜੇ ਤੱਕ ਦਿੱਤੇ ਜਾ ਰਹੇ ਆ, ਜਿਹਦੇ ਵਿੱਚ ਸਾਡੇ ਸੈਂਕੜੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ ਸੀ ਸਰਕਾਰ ਨੇ, ਉਹਨਾਂ ਨੂੰ ਰਿਹਾ ਕਰਨ ਵਾਸਤੇ ਔਰ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਸੀਗੀਆਂ ਉਹਨਾਂ ਨੂੰ ਮਨਵਾਉਣ ਵਾਸਤੇ, ਜਿਹੜੀਆਂ ਕੇਂਦਰ ਸਰਕਾਰ ਨਾਲ ਸਾਡੀਆਂ ਮੰਗਾਂ ਸੀਗੀਆਂ ਉਹਨਾਂ ਨੂੰ ਮਨਵਾਉਣ ਵਾਸਤੇ ਅੱਜ ਪੂਰਨ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਅੱਜ ਧਰਨੇ ਦਿੱਤੇ ਜਾ ਰਹੇ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਜੀ, ਇਹ ਕੀ ਲੱਗਦਾ ਕਾਰਨ ਕੀ ਹੈ? ਜਿਵੇਂ ਸਰਕਾਰ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ ਮੰਗਾਂ ਪੰਜਾਬ ਦੀਆਂ ਨਹੀਂ, ਇਹ ਤਾਂ ਮੰਗਾਂ ਕੇਂਦਰ ਦੀਆਂ। ਸ- ਸੰਧਵਾਂ ਸਾਹਿਬ ਵੀ ਇਹੀ ਬੋਲੇ ਨੇ, ਭਗਵੰਤ ਮਾਨ ਸਾਹਿਬ ਵੀ, ਪੂਰੀ ਲੀਡਰਸ਼ਿਪ ਇਹ ਬੋਲ ਰਹੀ ਹੈ। ਕਿਉਂ ਲੱਗਦਾ ਇਹ ਇਦਾਂ ਕਿਉਂ ਪ੍ਰਚਾਰ ਕੀਤਾ ਜਾ ਰਿਹਾ?
ਦੇਖੋ, ਜਿਹੜੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਸੀ ਉਹ ਪੰਜਾਬ ਦੀਆਂ ਮ- ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਅੱਜ ਤੋਂ ਪੰਜ ਤਰੀਕ ਨੂੰ ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚ ਜਾਣਾ ਸੀ, ਉਸ ਟਾਈਮ ਪਹਿਲਾਂ ਜਿਹੜੀ ਤਿੰਨ ਤਰੀਕ ਨੂੰ ਮੀਟਿੰਗ ਹੋਈ ਆ, ਉਹਦਾ ਚਾਰਟ ਪੰਜਾਬ ਸਰਕਾਰ ਨੂੰ ਦਿੱਤਾ ਗਿਆ। ਉਹਦੇ ਵਿੱਚ ਦੋ ਘੰਟੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਣ ਤੋਂ ਬਾਅਦ ਦੇ ਵਿੱਚ ਪ੍ਰਕੋਪ ਹੋ ਕੇ ਮੁੱਖ ਮੰਤਰੀ ਸਾਹਿਬ ਖਫਾ ਹੋ ਕੇ ਉੱਥੋਂ ਚਲੇ ਗਏ। ਜੇ ਮੀਟਿੰਗ ਉਹਦੇ ਵਿੱਚ ਕਰਦੇ ਸਮੇਂ ਮੰਗਾਂ ਪੰਜਾਬ ਦੀਆਂ ਹੈ ਹੀ ਨਹੀਂ ਸੀ ਤਾਂ ਦੋ ਘੰਟੇ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕਿਉਂ ਕੀਤੀ? ਦੂਸਰੇ ਨੰਬਰ ਤੇ ਜਿਹੜੀਆਂ ਜਿਵੇਂ ਹੁਣ ਖੇਤਾਂ ਸਾਡੇ ਪਿੰਡਾਂ ਦੇ ਵਿੱਚ ਖੇਤਾਂ ਦੇ ਇੰਤਕਾਲ ਪ- ਜ਼ਮੀਨਾਂ ਦੇ ਰਹਿੰਦੇ ਆ, ਉਹ ਪੰਜਾਬ ਨਾਲ ਸੰਬੰਧਿਤ ਆ। ਅਵਾਰਾ ਪਸ਼ੂਆਂ ਦੇ ਆ, ਉਹ ਪੰਜਾਬ ਨਾਲ ਸੰਬੰਧਿਤ ਆ।
ਇੱਧਰ ਨੂੰ ਆ ਜਾਓ ਮਾੜਾ।
ਜਿਹੜੀਆਂ ਸਾਡੇ ਤਕਸੀਮਾਂ ਦੇ ਰੌਲੇ ਪੈਂਦੇ ਆ ਪਿੰਡਾਂ ਦੇ ਵਿੱਚ, ਉਹ ਪੰਜਾਬ ਨਾਲ ਸੰਬੰਧਿਤ ਆ। ਜਿਹੜਾ ਸਾਡਾ ਕਰਜ਼ਾ ਚੜਿਆ, ਉਹ ਪੰਜਾਬ ਨਾਲ ਸੰਬੰਧਿਤ ਹੈ। ਕੁਝ ਸੈਂਟਰ ਗਵਰਨਮੈਂਟ ਨਾਲ ਵੀ ਇਸ ਤਰ੍ਹਾਂ ਦੀਆਂ ਮੰਗਾਂ ਸਾਡੀਆਂ ਹੈਗੀਆਂ। ਪੂਰਨ ਤੌਰ ਤੇ ਪੰਜਾਬ ਦੀ ਹੱਦਬੰਦੀ ਕਰਨਾ, ਉਹ ਪੰਜਾਬ ਨਾਲ ਸੰਬੰਧਿਤ ਹੈ। ਇਸ ਤਰ੍ਹਾਂ ਕਾਫੀ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਅਠਾਰਾਂ ਮੰਗਾਂ ਸਾਡੀਆਂ ਹੈਗੀਆਂ, ਜਿਵੇਂ ਆਲੂ, ਗੋਭੀ, ਮਟਰ ਪ- ਤੇ ਮਤਲਬ ਐਮਐਸਪੀ ਲੈਣਾ, ਉਹ ਪੰਜਾਬ ਨਾਲ ਸੰਬੰਧਿਤ ਹੈ। ਇਸ ਤਰ੍ਹਾਂ ਸਾਡੀਆਂ ਮੰਗਾਂ ਜਿਹੜੀਆਂ ਪੰਜਾਬ ਨਾਲ ਵੀ ਸੰਬੰਧਿਤ ਹੈਗੀਆਂ। ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਔਰ ਫਸਲਾਂ ਦੇ ਉੱਤੇ ਸਾਰਾ ਗਰੰਟੀ ਦੇ ਤੌਰ ਤੇ ਉਹਦੀ ਖਰੀਦ ਕਰਨੀ, ਇਹ ਸੈਂਟਰ ਸਰਕਾਰ ਨਾਲ ਸੰਬੰਧਿਤ ਹੈ। ਅਸੀਂ ਇਹ ਮੰਗ ਕਰਾਂਗੇ ਸਾਡੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ।
ਜੀ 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 ਇਹ ਸਾਰੀਆਂ ਜਿਹੜੀਆਂ ਜੀ ਇਹਨਾਂ ਦੀਆਂ ਇੱਕੋ ਹੀ ਥੈਲੀ ਦੇ ਚੱਟੇ ਬੱਟੇ ਆ। ਇਹਨਾਂ ਨੇ ਰਲ ਮਿਲ ਕੇ ਸਾਰਾ ਕੁਝ ਕਰਨਾ। ਕਿਸਾਨੀ ਨੂੰ ਥੱਲੇ ਲਾਉਣ ਵਾਸਤੇ ਤੁਲੇ ਹੋਏ ਆ, ਉਹ ਅਸੀਂ ਨਹੀਂ ਹੋਣ ਦਿਆਂਗੇ। ਉਹ ਧੌਣ ਤੇ ਗੋਡਾ ਰੱਖ ਕੇ ਲਾਹਾਂਗੇ। ਇਹ ਤਾਂ ਕਹਿੰਦੇ ਅਸੀਂ ਐਂ ਭੱਜ ਕੇ ਖਹਿੜਾ ਛੁਡਾ ਲਾਂਗੇ, ਐਂ ਖਹਿੜਾ ਛੁੱਟਣ ਵਾਲਾ ਨਹੀਂਗਾ। ਇਹ ਮੰਗਾਂ ਦੇਣੀਆਂ ਹੀ ਪੈਣੀਆਂ, ਜਿਹੜੇ ਵਾਅਦੇ ਕੀਤੇ ਆ ਮੰਗਾਂ ਕਿਸਾਨਾਂ ਦੀਆਂ, ਉਹ ਮੰਨਣੀਆਂ ਹੀ ਪੈਣੀਆਂ।
ਜਿਵੇਂ ਹੁਣ ਪੰਜਾਬ ਸਰਕਾਰ ਵੀ ਚੜ੍ਹਦੀ ਆ ਰਹੀ ਹੈ ਜੀ, ਕੇਂਦਰ ਸਰਕਾਰ ਵੀ ਚੜ੍ਹਦੀ ਆ ਰਹੀ ਹੈ, ਤਾਂ ਕਿਸਾਨੀ ਕਿਹੋ ਜਿਹਾ ਰੌਂ ਚ ਆਊ ਫਿਰ ਹੁਣ?
ਕਿਸਾਨੀ ਉਦੋਂ ਉੱਨੀ ਅ, ਦੋ ਹਜ਼ਾਰ ਵੀਹ ਦੇ ਨਾਲੋਂ ਉੱਨੀ ਨੂੰ ਇੱਕੀ ਆਊਗੀ ਜੀ। ਇਹ ਇਹਨਾਂ ਦੇ ਚਿੱਤ ਸੀ ਵੀ ਕਿਸਾਨ ਯੂਨੀਅਨ ਫਟ ਗਈਆਂ, ਇਹਨਾਂ ਦੇ ਮਨ ਦਾ ਭੁਲੇਖਾ ਸੀ। ਇਹ ਤਕਰੀਬਨ ਹੁਣ ਦਸ ਪੰਦਰਾਂ ਦਿਨਾਂ 'ਚ ਹੀ ਕੱਢ ਦਿਆਂਗੇ ਅਸੀਂ। ਕਿਸਾਨਾਂ ਦਾ ਸਾਰਾ ਇੱਕੋ ਹੀ ਇੱਕ ਜਿਵੇਂ ਹੈ, ਇਹ ਇੱਕ ਕਿਸਾਨ ਦਾ ਕੰਮ ਨਹੀਂ ਗਾ, ਇਹ ਸਾਰੇ ਭਾਰਤ ਦੇ ਕਿਸਾਨਾਂ ਦਾ ਕੰਮ ਹੈ ਜੀ।
ਜੀ।
ਉਹਦੇ ਕਰਕੇ ਪੂਰਾ ਧੌਣ ਤੇ ਗੋਡਾ ਰੱਖ ਕੇ ਮੰਗਾਂ ਮਨਾਵਾਂਗੇ, ਐ ਨਹੀਂ ਪੋਲੇ ਪੈਰੀ ਨਹੀਂ।
ਜੀ, ਹੁਣ ਜਿਵੇਂ ਕਿਸਾਨ ਜਿਹੜੇ ਕੁਝ ਛੱਡੇ ਵੀ ਗਏ ਆ ਜੀ, ਤਾਂ ਇਹ ਇਸ ਨੂੰ ਤੁਸੀਂ ਇੱਕ ਜਿੱਤ ਮੰਨਦੇ ਹੋ ਆਪਣੀ ਵੀ ਹਾਂ ਕਿਸਾਨੀ ਦੀ ਜਿਹੜੀ ਪਾਵਰ ਆ ਉਹ ਅੱਗੇ ਆਈ ਆ?
ਦੇਖੋ ਜੀ, ਜਿਹੜੇ ਸ- ਕਿਸਾਨ ਛੱਡੇ ਗਏ ਆ, ਅਸੀਂ ਇਸ ਗੱਲ ਨੂੰ ਅੱਜ ਐਸਕੇਐਮ ਦੇ ਇੱਕ ਅਹ, ਚੰਗਾ ਸੁਨੇਹਾ ਸ- ਸਮਝਦੇ ਹਾਂ ਇਸ ਗੱਲ ਨੂੰ ਵੀ ਗਿਆ, ਕਿਉਂਕਿ ਅੱਜ ਪੂਰਨ ਤੌਰ ਤੇ ਜਿਹੜੇ ਅੱਜ ਅ, ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਦਿੱਤੇ ਆ, ਇਹਦੇ ਕਰਕੇ ਅੱਜ ਉਹ ਸਰਕਾਰ ਦੇ ਉੱਤੇ ਦਬਾਅ ਬਣਿਆ, ਉਹ ਜਿਹੜੇ ਸਾਡੇ ਸਾਥੀ ਰਿਹਾ ਕੀਤੇ ਆ, ਇਹ ਅਸੀਂ ਗੱਲ ਨੂੰ ਚੰਗਾ ਸਮਝਦੇ ਹਾਂ।
ਲੱਗਦਾ ਕਿ ਲੋਕ ਆ ਜਿਹੜੇ ਅੱਗੇ ਨਾਲੋਂ ਕੁਝ ਪਿੱਛੇ ਥੋੜਾ ਹਟਿਆ ਕਿ ਉਤਸ਼ਾਹ ਦੇ ਵਿੱਚ ਨੇ ਲੋਕ?
ਨਹੀਂ ਨਹੀਂ, ਵੇਖੋ, ਬਿਲਕੁਲ ਹੀ ਕੋਈ ਵੀ ਲੋਕ ਪਿੱਛੇ ਨਹੀਂ ਹਟੇ। ਜਿਹੜੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਆ, ਕਿਸਾਨ ਦਾ ਦਿੱਤਾ ਅੰਨ ਖਾਣ ਵਾਲੇ ਆ, ਉਹ ਸਾਰੇ ਲੋਕ ਉਸੇ ਤਰ੍ਹਾਂ ਹੀ ਸਰਗਰਮ ਹੈ, ਉਸੇ ਤਰ੍ਹਾਂ ਹੀ ਜ- ਲਾਮਬੰਦ ਆ। ਲੋਕ ਸਾਰੇ ਇਸ ਗੱਲ ਨੂੰ ਆਉਣ ਨੂੰ ਅੱਗੇ ਤਿਆਰ ਬੈਠੇ ਆ।
ਅੱਛਾ, ਇੱਕ ਗੱਲ ਮੈਂ ਹੋਰ ਜਾਣਨੀ ਚਾਹੂੰਗਾ, ਕਈ ਵਾਰੀ ਇਹ ਹੋ ਜਾਂਦਾ ਵੀ ਮੰਗਾਂ ਸਿਰਫ ਕਿਸਾਨੀ ਦੀਆਂ ਹੀ ਨੇ, ਤਾਂ ਇਹ ਹੋਰ ਜਿਹੜੇ ਵਰਗ ਆ ਨਾ, ਉਹਨਾਂ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੀ ਲੱਗਦਾ ਤੁਹਾਨੂੰ?
ਦੇਖੋ, ਜੇ ਕਿਸਾਨੀ ਡੁੱਬਦੀ ਹੈ, ਆਪਣਾ ਪੰਜਾਬ ਦਾ ਜਿਹੜਾ ਸਿਸਟਮ ਹੈ ਅੱਸੀ ਪਰਸੈਂਟ ਪੰਜਾਬ ਦੀ ਕਿਸਾਨੀ ਦੇ ਉੱਤੇ ਨਿਰਭਰ ਹੈ। ਜੇ ਕਿਸਾਨੀ ਡੁੱਬਦੀ ਹੈ ਤੇ ਕੋਈ ਵੀ ਇਹ ਗੱਲ ਮਤ, ਭਾਵੇਂ ਉਹ ਛੋਟਾ ਵਪਾਰੀ ਹੈ, ਵੱਡਾ ਵਪਾਰੀ ਹੈ, ਜਾਂ ਕਾ- ਟਰੱਕਾਂ ਵਾਲੇ ਆ, ਛੋਟੇ ਟੈਂਪੋ ਰੇਹੜੀਆਂ ਵਾਲੇ ਆ, ਸਾਰੇ ਹੀ ਉਸ ਗੱਲ ਦੇ ਘੇਰੇ ਦੇ ਵਿੱਚ ਆਉਣਗੇ। ਕੋਈ ਜ- ਜਿਵੇਂ ਛੋਟੀਆਂ ਦੁਕਾਨਦਾਰਾਂ ਵਾਲੇ ਆ, ਸਾਰੇ ਕਿਸਾਨੀ ਦੇ ਉੱਤੇ ਉਹਨਾਂ ਦਾ ਸਿਸਟਮ ਚੱਲਦਾ। ਇਹ ਬਿਲਕੁਲ ਸਾਰੀ ਕਿਸਾਨੀ ਦੇ ਨਾਲ ਹੈ, ਸ- ਕਿਸਾਨੀ ਦੇ ਸਿਰ ਦੇ ਉੱਤੇ ਚੱਲਦਾ ਕੰਮ ਹੈ।
ਤੇ ਅੱਜ ਵਾਲਾ ਜਿਹੜਾ ਪ੍ਰੋਗਰਾਮ ਹੈ, ਮੈਂ ਇਹਦੇ ਬਾਰੇ ਜਾਣਨਾ ਚਾਹੂੰਗਾ, ਇਹ ਕੀ ਸੁਨੇਹਾ ਦੇਣ ਲਈ ਹੈਗਾ?
ਇਹ ਸੁਨੇਹਾ ਸਰਕਾਰ ਨੂੰ ਮੰਗਾਂ ਮਨਵਾਉਣ ਵਾਸਤੇ ਹੀ ਸੁਨੇਹਾ ਹੈ। ਜਿਹੜੇ ਸਾਡੇ ਸਰਕਾਰ ਸਰਕਾਰ ਨੇ ਪਿਛਲੇ ਉੱਨੀ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਸਾਡੇ ਕੁਝ ਲੀਡਰ ਉੱਥੇ ਖਨੌਰੀ ਤੇ ਤੇ ਸਿੰਘੂ ਤੇ ਬੈਠੇ ਪ੍ਰੋਟੈਸਟ ਕਰ ਰਹੇ ਸੀ, ਜਿਹੜਾ ਉਹਨਾਂ ਨੂੰ ਉਹਨਾਂ ਨੇ ਉਜਾੜਨ ਦੀ ਉੱਥੋਂ ਕੋਸ਼ਿਸ਼ ਕੀਤੀ ਆ, ਸਾਡਾ ਲੱਖਾਂ ਕਰੋੜਾਂ ਰੁਪਏ ਦਾ ਸਮਾਨ ਜਿਹੜਾ ਸਰਕਾਰ ਨੇ ਖੁਰਦ-ਬੁਰਦ ਕਰਾਤਾ ਉੱਥੋਂ, ਇਹ ਅੱਜ ਉਸੇ ਨੂੰ ਲੈ ਕੇ ਸਾਡੇ ਇਸ ਧਰਨੇ ਮੁਜ਼ਾਹਰੇ ਚੱਲ ਰਹੇ ਆ।
ਜੀ, ਤਾਂ ਆਪਾਂ ਦੇਖਦੇ ਹਾਂ ਕਿ ਕਿਸਾਨੀ ਹੈ ਜਿਹੜੀ ਉਹ ਫਿਰ ਰੌਂ ਦੇ ਵਿੱਚ ਆਈ ਆ। ਇੱਧਰ ਦੇਖਾਂਗੇ ਕਿ ਇਕੱਠ ਆ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਕੱਠ ਆ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ ਆ ਮੋਗੇ ਦੇ ਵਿੱਚ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਕਿਸਾਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਕੱਠੇ ਹੋ ਰਹੇ ਨੇ।